ਖੇਤੀ ਕਾਨੂੰਨ ਖਿਲਾਫ ਪੰਜਾਬ ਦਾ ਕਿਸਾਨ ਫਰੰਟ ਫੁੱਟ ਤੇ ਹੈ। ਸਿਆਸੀ ਪਾਰਟੀਆਂ ਕਦਮ ਰਲਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਕਿਸਾਨ ਰਾਜ਼ੀ ਨਹੀਂ ਹੈ, ਕਿਉਂਕਿ ਸਿਆਸੀ ਤਸੱਲੀਆਂ ਚੋਂ ਕੁਝ ਨਿਕਲ ਨਹੀਂ ਰਿਹਾ। ਕਿਸਾਨ ਦਾ ਸੰਘਰਸ਼ ਹੋਰ ਤਿੱਖਾ ਹੁੰਦਾ ਜਾ ਰਿਹਾ ਹੈ। ਲੀਡਰਾਂ ਦੇ ਘਿਰਾਓ ਹੋ ਰਹੇ ਨੇ ਤੇ ਕਾਰਪੋਰੇਟ ਘਰਾਣਿਆਂ ਦੇ ਬਾਈਕਾਟ। ਲੋਕ ਵੀ ਸਾਥ ਦੇ ਰਹੇ ਨੇ ਪੰਜਾਬ ਦੇ ਕਿਸਾਨ ਦਾ।
ਮੈਂ ਤੁਹਾਡੇ ਵਿੱਚੋਂ ਆ, ਤੁਹਾਡੇ ਨਾਲ ਆ, ਤੁਹਾਡੇ ਨਾਲ ਬਹਾਂਗਾ ਔਰ ਮੈਂ ਇੱਥੇ ਵਾਅਦਾ ਕਰਦਾ ਪਿਆ ਕਿ 31 ਯੂਨੀਅਨਾਂ, 31 ਤੋਂ ਬਾਅਦ ਕੋਈ 32 ਵੀ ਹੈਗੀ ਸੀ, ਉਹਦੇ ਕੋਲ ਵੀ ਜਾਵਾਂਗੇ।
ਨਹੀਂ, ਇਹ ਵਾਅਦਾ ਅਸੀਂ ਤੁਹਾਡੇ ਕੋਲ ਲੈ ਕੇ ਫੇਰ ਆਪਾਂ ਜਾਣਾ ਇੱਥੋਂ ਕਿ ਤੁਸੀਂ ਜਿਹੜੀਆਂ ਇਹ ਮੀਟਿੰਗਾਂ ਦਾ ਸਿਲਸਿਲਾ ਪਿੰਡਾਂ ਨੂੰ ਜਾਣ ਵਾਲਾ ਨਹੀਂ, ਉਹ ਨਹੀਂ ਨਹੀਂ ਨਹੀਂ, ਘਰ ਜਾਣ ਦੀ ਗੱਲ ਵੱਖਰੀ ਹੁੰਦੀ ਹੈ ਕਿਸੇ ਦੇ,
ਤੁਹਾਨੂੰ ਨਾਲ ਮੈਂ ਤੁਸੀਂ ਕੋਲ ਰੱਖੋ ਲਓ, ਮੈਂ ਕੋਲ ਰੱਖ ਲਓ, ਮੈਂ ਤੁਹਾਡੇ ਘਰ ਰਹਿ ਪੈਂਦਾ, ਮੇਰੇ ਕਿਹੜੇ ਬਗਾਨੇ ਤੁਸੀਂ।
ਇਹ ਬੀਜੇਪੀ ਦੇ ਪ੍ਰਧਾਨ ਆ, ਇਹਨਾਂ ਦੇ ਕੋਲ ਸਾਰਾ ਕੋਈ, ਇਹਨਾਂ ਕੋਲ ਹੱਕ ਹੈਗੇ ਆ।
ਉਹ ਨਹੀਂ ਗੱਲ ਹੈਗੀ।
ਇਹਨੇ ਬੀਜੇਪੀ ਦੇ ਜਨਰਲ ਸਕੱਤਰ tarun chugh ਕਿਸਾਨਾਂ ਨੂੰ ਫਾਇਦੇ ਸਮਝਾ ਰਹੇ ਨੇ ਮੋਦੀ ਸਰਕਾਰ ਵੱਲੋਂ ਲਿਆਂਦੇ ਖੇਤੀ ਕਾਨੂੰਨ ਦੇ। ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਹਰਸ਼ਾ ਸ਼ੀਨਾ ਦੀਆਂ ਇਹ ਤਸਵੀਰਾਂ ਨੇ। ਪਰ ਕਿਸਾਨ ਨਹੀਂ ਮੰਨੇ ਤੇ ਜਾਂਦੇ ਹੋਏ tarun chugh ਦੀ ਗੱਡੀ ਨੂੰ ਰੋਕ ਦਿੱਤਾ ਗਿਆ ਤੇ ਆਖਿਰ 'ਚ BJP leader ਨੂੰ ਪਿਛਲੇ ਗੇਟ ਤੋਂ ਭੱਜਣਾ ਪਿਆ।
ਕਿਸਾਨਾਂ ਵੱਲੋਂ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਖਿਲਾਫ।
ਐਸਾ ਹੈ ਕਿ ਕਿਸੇ ਪੋਲੀਟੀਕਲ ਪਾਰਟੀ ਦੀ ਕਿਸਾਨ ਯੂਨੀਅਨ ਪ੍ਰਦਰਸ਼ਨ ਕਰ ਰਹੀ ਹੈ, ਕਿਸਾਨ ਤੇ ਮੇਰੇ ਨਾਲ ਖੜੇ ਕਮਿਊਨਿਸਟ ਪਾਰਟੀ ਦੇ। ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਮੈਂ ਉਹਨਾਂ ਨੂੰ ਵੀ ਸਮਝਾਉਣ ਨੂੰ ਤਿਆਰ ਹਾਂ, ਅਸੀਂ ਉਹਨਾਂ ਦਾ ਵੀ ਦਿਲ ਜਿੱਤਣਾ। ਉਹ ਸਾਡੇ ਵਿਰੋਧੀ ਨਹੀਂ ਹੈਗੇ, ਵਿਚਾਰ ਹੋ ਸਕਦਾ ਵਿਰੋਧ। ਅਸੀਂ ਕਿਸਾਨਾਂ ਦੇ ਹਿੱਤ 'ਚ ਹਾਂ ਔਰ ਕਿਸਾਨਾਂ ਦੇ ਹਿੱਤ ਵਾਸਤੇ ਸਾਨੂੰ ਕੋਈ ਵੀ ਕਦਮ ਚੁੱਕਣਾ ਪਏ, ਅਸੀਂ ਚੁੱਕਾਂਗੇ।
ਹੁਣ ਇੱਥੇ ਚੁੱਘ ਸਾਹਿਬ ਜਿਹੜੇ ਹਿੱਤਾਂ ਦੀ ਗੱਲ ਕਰ ਰਹੇ ਨੇ, ਕਿਸਾਨਾਂ ਨੂੰ ਉਸ 'ਚ ਕੋਈ ਭਲਾਈ ਨਹੀਂ ਵੇਖ ਰਹੀ। ਕਿਸਾਨ ਤਾਂ ਇਹ ਚਾਹੁੰਦਾ ਹੈ ਕਾਨੂੰਨ ਵਾਪਸ ਲਏ ਜਾਣ, ਮੋਦੀ ਸਰਕਾਰ ਸੁਣਵਾਈ ਕਰੇ। tarun chugh ਦਾ ਵਿਰੋਧ ਹੋਇਆ, ਇਹ ਖਬਰ ਅੰਮ੍ਰਿਤਸਰ ਦੇ ਦੇਵੀਦਾਸਪੁਰਾ ਪਿੰਡ 'ਚ ਧਰਨੇ ਤੇ ਬੈਠੇ ਕਿਸਾਨਾਂ ਤੱਕ ਵੀ ਪਹੁੰਚ ਗਈ।
ਅੱਜ tarun chugh ਜੀ ਆ ਭੱਠਾ ਛੀਨਾ ਸੀਗਾ, ਉੱਥੇ ਗਏ ਸੀਗੇ। ਸੋ ਕਿਸਾਨਾਂ ਮਜ਼ਦੂਰਾਂ ਨੂੰ ਭਿਣਕ ਲੱਗ ਗਈ, ਉਹਨਾਂ ਦਾ ਘਿਰਾਓ ਕਰਕੇ ਨਾਅਰੇਬਾਜ਼ੀ ਕੀਤੀ ਆ। ਸੋ ਆਪ ਪੈਲੀਆਂ ਦੇ ਵਿੱਚੋਂ ਭੱਜ ਕੇ ਉਹਨਾਂ ਨੇ ਆਪਣੇ ਆਪ ਨੂੰ ਕਾਮਯਾਬ ਹੋਤਾ। ਸੋ ਜੇ tarun chugh ਜੀ ਜਿਹੜੇ ਮੀਡੀਆ ਦੇ ਵਿੱਚ ਰੋਜ਼ ਇਸ ਕਾਨੂੰਨ ਦੇ ਹੱਕ ਵਿੱਚ ਪ੍ਰਚਾਰ ਕਰਦੇ, ਸਾਡੇ ਨਾਲ ਬਹਿ ਕੇ ਡਿਸਕਸ ਤਾਂ ਕਰ ਲੈਂਦੇ ਅੱਜ। ਸੋ ਇਸ ਕਰਕੇ ਜਿੱਥੇ ਵੀ ਸਾਨੂੰ ਭਾਜਪਾ ਦੇ ਲੀਡਰਾਂ ਦੀ ਆਉਣ ਦੀ ਖਬਰ ਮਿਲ ਗਈ, ਭਾਜਪਾ ਦੇ ਲੀਡਰ ਕਿਸੇ ਪਿੰਡ 'ਚ ਆਉਣਾ ਤਾਂ ਪਹਿਲਾਂ ਐਲਾਨ ਕਰਕੇ ਆਉਣ, ਭਾਵੇਂ ਅਰਧ ਸੈਨਿਕ ਫੋਰਸ ਨਾਲ ਲਾ ਕੇ ਆਉਣ, ਫਿਰ ਪੰਜਾਬ ਦੇ ਕਿਸਾਨ ਮਜ਼ਦੂਰ ਦੱਸਣਗੇ ਵੀ ਪਿੰਡਾਂ 'ਚ ਕਿਵੇਂ ਵੜਿਆ ਜਾਂਦਾ ਵਾ।
ਵਿਰੋਧ ਸਿਰਫ ਬੀਜੇਪੀ ਦਾ ਨਹੀਂ ਹੋ ਰਿਹਾ, ਕਿਸਾਨਾਂ ਦੇ ਸਵਾਲ ਸੂਬੇ ਦੀ ਕੈਪਟਨ ਸਰਕਾਰ ਨੂੰ ਵੀ ਨੇ। ਅੱਜ ਬਰਨਾਲਾ ਜ਼ਿਲ੍ਹੇ ਦੇ ਪਿੰਡ ਰਾਇਸਰ 'ਚ ਇੱਕ ਸਕੂਲ ਦੇ ਖੇਡ ਮੈਦਾਨ ਦਾ ਉਦਘਾਟਨ ਕਰਨ ਪੰਜਾਬ ਦੇ ਕੈਬਨਿਟ ਮੰਤਰੀ ਗੁਰਪ੍ਰੀਤ ਕਾਂਗੜ ਪਹੁੰਚੇ ਤਾਂ ਪਿੰਡ ਵਾਲਿਆਂ ਨੇ ਵਿਰੋਧ ਕੀਤਾ।
ਕੈਪਟਨ ਸਰਕਾਰ ਮੁਰਦਾਬਾਦ, ਸਾਰੇ ਪਿੱਟੋ ਹਾਏ ਹਾਏ।
ਕੇਕੜ ਮਾਮਾ ਕਰ ਗਿਆ, ਮੋਦੀ ਮਾਮਾ ਮਰ ਗਿਆ।
ਇਹ ਜੀ ਆਪਣਾ ਕਾਂਗਰਸ ਦੇ ਗੁਰਪ੍ਰੀਤ ਸਿੰਘ ਕਾਂਗੜ ਦੇ ਖਿਲਾਫ ਜੀ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਉਹ ਇੱਥੇ ਉਦਘਾਟਨ ਕਰਨ ਆਏ ਹੋਏ ਨੇ, ਉਹਨਾਂ ਦਾ ਅਸੀਂ ਘਿਰਾਓ ਕੀਤਾ ਗਿਆ ਜੀ।
ਸੀਐਮ ਸਾਹਿਬ ਕੋਲ ਪਾਵਰ ਹੈਗੀ ਆ, ਉਹ ਕਹਿ ਸਕਦਾ ਵੀ ਮੈਂ ਜਿਹੜੇ ਇਹ ਐਮਐਸਪੀ ਤੋਂ ਘੱਟ ਖਰੀਦਣ ਨਹੀਂ ਦਊਂਗਾ, ਇੱਥੇ ਲਾਗੂ ਨਹੀਂ ਹੋਣ ਦਊਂਗਾ। ਜੇ ਇੱਥੋਂ ਦਾ ਪੰਜਾਬ ਦਾ ਮੁੱਖ ਮੰਤਰੀ ਚਾਹੇ, ਕਈ ਸਟੇਟਾਂ 'ਚ ਹੋ ਚੁੱਕਿਆ ਹੈਗਾ, ਜੇ ਚਾਹਵੇ ਤਾਂ ਵਿਧਾਨ ਸਭਾ ਦਾ ਤੁਰੰਤ ਸੈਸ਼ਨ ਬੁਲਾ ਕੇ, ਸਾਡੀ ਇਹੀ ਮੰਗ ਹੈ ਵੀ ਉੱਥੇ ਕਾਨੂੰਨ ਬਣਾਇਆ ਜਾਵੇ ਵਿਧਾਨ ਸਭਾ ਦੇ ਵਿੱਚ। ਉਦੋਂ ਬਾਅਦ ਸਾਡੀ ਲੜਾਈ ਇਹਦੇ ਨਾਲ, ਮੋਦੀ ਨਾਲ ਹੈ। ਪਰ ਇਹ ਵਿਧਾਨ ਸਭਾ ਦੇ ਵਿੱਚ ਜਾਣ ਦੀ ਬਜਾਏ ਪਿੰਡਾਂ ਦੇ ਵਿੱਚ ਉਦਘਾਟਨ ਕਰਦੇ ਫਿਰਦੇ ਆ।
ਸਰਕਾਰਾਂ ਨਾਲ ਕਿਸਾਨਾਂ ਦੀ ਲੰਬੀ ਲੜਾਈ ਸ਼ੁਰੂ ਹੋ ਚੁੱਕੀ ਹੈ। ਕਾਰਪੋਰੇਟ ਘਰਾਣਿਆਂ ਦੇ ਖਿਲਾਫ ਵੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤੇ ਹੁਣ ਤਾਂ ਬਕਾਇਦਾ ਡੇਰੇ ਵੀ ਲਗਾ ਦਿੱਤੇ ਗਏ ਨੇ। ਮੋਗਾ 'ਚ ਬਣੇ ਰਿਲਾਇੰਸ ਪੈਟਰੋਲ ਪੰਪ ਦਾ ਕਿਸਾਨਾਂ ਨੇ ਘਿਰਾਓ ਕੀਤਾ।
ਅਸੀਂ ਇਹਨਾਂ ਦੇ ਰਿਲਾਇੰਸ ਪੰਪ, ਜੀਓ ਦੇ ਜਿਹੜੇ ਸਿਮ ਆ ਉਹਨਾਂ ਦਾ ਬਾਈਕਾਟ, ਜਿਹੜੇ ਇਹਨਾਂ ਦੇ ਸੈਲੋ ਆ, ਮਾਲ ਆ, ਉਹਨਾਂ ਦਾ ਬਾਈਕਾਟ ਤੇ ਅਸੀਂ ਰੇਲਵੇ ਟਰੈਕਾਂ ਦਾ ਬਾਈਕਾਟ ਓਨਾ ਚਿਰ ਕਰਦੇ ਰਹਾਂਗੇ ਅਣਮਿੱਥੇ ਸਮੇਂ ਤੱਕ। ਅਸੀਂ ਸਿਰਾਂ ਤੇ ਕੱਫਣ ਬੰਨ੍ਹ ਕੇ ਤੁਰੇ ਆ, ਸਾਨੂੰ ਆਪਣੀ ਮੌਤ ਦਾ ਕੋਈ ਡਰ ਨਹੀਂ, ਮੌਤ ਨੂੰ ਵਿਆਹੁਣ ਤੁਰੇ ਆ। ਜਿੰਨਾ ਚਿਰ ਅਸੀਂ ਇਹ ਕਾਲੇ ਕਾਨੂੰਨਾਂ ਨੂੰ ਵਾਪਸ ਜਾਂ ਰੱਦ ਨਹੀਂ ਕਰਾ ਲੈਂਦੇ, ਅਸੀਂ ਓਨਾ ਚਿਰ ਨਾ ਘਰੇ ਟਿਕ ਕੇ ਬੈਠਾਂਗੇ, ਨਾ ਮੋਦੀ ਸ਼ਾਹ ਨੂੰ ਬੈਠਣ ਦਿਆਂਗੇ।
ਆਮ ਲੋਕ ਜਿਹੜੇ ਇਸ ਪੰਪ ਤੋਂ ਪੈਟਰੋਲ ਭਰਵਾਉਣ ਆਏ ਸੀ, ਉਹ ਵੀ ਅੰਨਦਾਤਾ ਦੇ ਨਾਲ ਡਟੇ ਨੇ।
ਇਹ ਪੈਟਰੋਲ ਪੰਪ ਬੰਦ ਆ ਜੀ ਤੇ ਬੜੀ ਖੁਸ਼ੀ ਹੈ ਸਾਨੂੰ। ਰੋੜ੍ਹ ਕੇ ਲਿਜਾਣਾ ਮਨਜ਼ੂਰ ਹੈ, ਇੱਥੋਂ ਹੀ ਤੇਲ ਨਹੀਂ ਪਵਾਵਾਂਗੇ। ਅਸੀਂ ਕਿਸਾਨ ਪੰਜਾਬ ਦੇ, ਹਿੰਦੁਸਤਾਨ ਦੇ ਪੂਰੇ ਕਿਸਾਨ ਦੇ ਨਾਲ ਆ। ਅਸੀਂ ਤੇਲ ਇੱਥੋਂ ਨਹੀਂ ਲਵਾਂਗੇ, ਬੇਸ਼ੱਕ ਸਾਨੂੰ ਘਰਾਂ 'ਚ ਘਲਿਆਰਨੇ ਪੈ ਜਾਣ ਪੰਪ, ਇਹ ਮੋਟਰਸਾਈਕਲ ਰੋੜ੍ਹ ਕੇ ਲੈ ਜਾਵਾਂਗੇ, ਬਾਘੇ ਪੁਰਾਣੇ ਪਵਾ ਲਾਂਗੇ, ਪਰ ਇਹਨਾਂ ਦਾ ਅਸੀਂ ਬਾਈਕਾਟ ਕੀਤਾ ਤੇ ਬਾਈਕਾਟ ਕਰਾਂਗੇ। ਪੰਪ ਅਸੀਂ ਬੰਦ ਕੀਤੇ ਤੇ ਕਰਵਾ ਕੇ ਰਵਾਂਗੇ।
ਹਾਂਜੀ, ਅਸੀਂ ਇਸ ਧਰਨੇ ਦੇ ਨਾਲ ਆ ਜੀ, ਸਹਿਮਤ ਹਾਂ। ਅਸੀਂ ਰਿਲਾਇੰਸ ਪੰਪ ਦਾ ਬਾਈਕਾਟ ਕਰਦੇ ਹਾਂ ਜੀ। ਅਸੀਂ ਕਿਸਾਨ ਦੇ ਪੁੱਤ ਆਂ, ਕਿਸਾਨੀ ਦੇ ਨਾਲ ਆ ਜੀ। ਜਿਹੜੇ ਆਰਡੀਨੈਂਸ ਆਪਣਾ ਇਹਨਾਂ ਨੇ ਕੱਢੇ ਆ ਜੀ, ਇਹਨਾਂ ਨੂੰ ਜਲਦ ਤੋਂ ਜਲਦ ਵਾਪਸ ਲੈਣੇ ਚਾਹੀਦੇ ਆ। ਅਸੀਂ ਵੀ ਆਪਦੀਆਂ ਫਸਲਾਂ ਕੱਟਣੀਆਂ ਬੀਜਣੀਆਂ ਵਾ, ਆਪਦੇ ਬੱਚਿਆਂ ਦੇ ਮੂੰਹ 'ਚ ਫੇਰ ਹੀ ਸਾਰੇ ਦਾਣਾ ਪਾਣੀ ਆਉਣਾ ਜੀ।
ਪੰਜਾਬ 'ਚ ਕਾਰਪੋਰੇਟ ਘਰਾਣਿਆਂ ਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ, ਕਿਉਂਕਿ ਕਿਸਾਨ ਦਾ ਦਾਅਵਾ ਇਹ ਹੈ ਕਿ ਨਵੇਂ ਖੇਤੀ ਕਾਨੂੰਨ ਨਾਲ ਕਿਸਾਨੀ ਬਰਬਾਦ ਹੋ ਜਾਏਗੀ ਤੇ ਸਭ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਆ ਜਾਵੇਗਾ। ਤੇ ਇੱਧਰ ਸਿਆਸੀ ਪਾਰਟੀਆਂ ਦੀਆਂ ਤਸੱਲੀਆਂ ਤੋਂ ਵੀ ਕਿਸਾਨ ਸੰਤੁਸ਼ਟ ਨਹੀਂ ਹੈ।